ਹਾਂਜੀ ਦੋਸਤੋ ਦੋਸਤੋ ਤੁਸੀਂ ਆਹ ਜੋ ਦੇਖ ਰਹੇ ਹੋ, ਇਹ ਕਠਾਰ ਪਿੰਡ ਦੀ ਵੀਡੀਓ ਆ ਇਹ। ਤੇ ਇਹਨਾਂ ਇੱਥੇ ਗੁੱਜਰਾਂ ਨੇ ਟਰੈਕਟਰ ਚੋਰੀ ਕਰਕੇ ਇੱਥੇ ਖੜੇ ਕੀਤੇ ਹੋਏ ਸੀ।
ਨਹੀਂ, ਅੱਗੇ ਵੀ ਟੋਜਨ ਪਾ ਕੇ ਕੱਢਦੇ ਆ, ਅੱਗੇ ਵੀ ਟੋਜਨ ਪਾ ਕੇ ਕੱਢਦੇ ਆ।
ਤੇ ਤੁਸੀਂ ਦੇਖ ਸਕਦੇ ਹੋ ਕਿ ਉਹ ਗੁੱਜਰ ਫੜਿਆ ਵੀ ਹੋਇਆ, ਉਹਨੂੰ ਸੰਗਲ ਪਾਇਆ। ਤੇ ਦੋਸਤੋ, ਇਹ ਪਤਾ ਲੱਗਾ ਕਿ ਗੁੱਜਰਾਂ ਨੇ ਚਾਲੀ ਟਰੈਕਟਰ ਚੋਰੀ ਕੀਤੇ ਸੀ।
ਸਟਾਰਟ ਨਹੀਂ ਹੁੰਦਾ ਇਹ।
ਤੇ ਇਹ ਕੀ ਕਰਦੇ ਸੀ, ਇੱਧਰਲੇ ਟਰੈਕਟਰ ਜੰਮੂ ਭੇਜ ਦਿੰਦੇ ਸੀ ਤੇ ਜੰਮੂ ਦੇ ਟਰੈਕਟਰ ਇੱਧਰ ਲੈ ਕੇ ਆਉਂਦੇ ਸੀ ਚੋਰੀ ਕਰਕੇ। ਤੇ ਇਹ ਜ਼ਿਮੀਂਦਾਰਾਂ ਦੇ ਘਰਾਂ ਵਿੱਚ ਖੜੇ ਕਰਦੇ ਸੀ ਟਰੈਕਟਰ ਇਹ, ਤੇ ਇਹ ਕਹਿ ਕੇ ਕਿ ਬਰਸਾਤ ਆ, ਇੱਥੇ ਖੜੇ ਕਰ ਦਈਏ, ਅਸੀਂ ਬਾਅਦ ਚੋਂ ਲੈ ਜਾਂਗੇ ਜਦੋਂ ਬਰਸਾਤ ਹਟ ਜਾਊਗੀ, ਕਿਉਂਕਿ ਹੜ੍ਹ ਆਉਣ ਦਾ ਡਰ ਆ।
ਹੈਂ? ਆਹੋ, ਆਹ ਹੀ ਆ ਸਾਲਾ ਜਿਹੜਾ ਮੇਰੇ ਵਾਲਾ ਟਰੈਕਟਰ ਵੀ ਚੱਕਿਆ ਇਹਨੇ। ਹੈਗੀ ਆ।
ਦੋਸਤੋ, ਇਹ ਗੁੱਜਰ ਬਹੁਤ ਖਤਰਨਾਕ ਹੋਈ ਜਾਂਦੇ।
ਮੈਂ ਕਿਹਾ ਠਹਿਰ, ਮੈਨੂੰ ਬਣਾ ਲੈਣ।
ਇਹ ਪੰਜਾਬ ਦੇ ਵਿੱਚ ਪਹਿਲਾਂ ਵੀ ਚੋਰੀਆਂ ਦੇ ਮਾਮਲੇ 'ਚ ਫੜ ਹੋਏ ਆ। ਤਾਂ ਸਾਡੇ ਪਿੰਡ ਭੱਠੇ ਦੇ ਇੱਕ ਬੰਦਾ ਮਾਰਿਆ ਸੀ, ਉਹ ਤੋਂ ਵੀ ਇੱਕ ਗੁੱਜਰ ਫੜ ਹੋਇਆ ਸੀਗਾ। ਤੇ ਦੋਸਤੋ, ਸਾਡਾ ਪਿੰਡ ਬਘਾਣਾ ਤੇ ਮੇਰੀਆਂ ਮੱਝਾਂ ਵੀ ਚੋਰੀ ਹੋਈਆਂ ਵਾ ਤਿੰਨ, ਤੇ ਸਾਨੂੰ ਸ਼ੱਕ ਆ ਕਿ ਉਹ ਗੁੱਜਰਾਂ ਨੇ ਚੋਰੀ ਕੀਤੀਆਂ ਉਹ। ਤੇ ਦੋਸਤੋ, ਅਸੀਂ ਪੁਲਿਸ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਤੋਂ ਪੁੱਛਗਿੱਛ ਕਰੇ ਕਿ ਇਹਨਾਂ ਨੇ ਮੱਝਾਂ ਵੀ ਚੋਰੀ ਕੀਤੀਆਂ ਤੇ ਸ਼ਾਇਦ ਇਹਨਾਂ ਕੋਲੋਂ ਨਿਕਲਣ। ਤੇ ਦੋਸਤੋ, ਜੇ ਨਹੀਂ ਵੀ, ਜੇ ਕਿਸੇ ਹੋਰ ਨੇ ਵੀ ਚੱਕੀਆਂ ਤਾਂ ਅਸੀਂ ਪੰਜਾਹ ਹਜ਼ਾਰ ਦਾ ਇਨਾਮ ਰੱਖਿਆ ਹੋਇਆ ਆ ਕਿ ਜਿਹੜਾ ਸਾਨੂੰ ਮੱਝਾਂ ਦੇ ਬਾਰੇ ਦੱਸੂਗਾ, ਉਹਨੂੰ ਪੰਜਾਹ ਹਜ਼ਾਰ ਰੁਪਈਆ ਇਨਾਮ ਦੇਵਾਂਗੇ ਅਸੀਂ।
ਨਹੀਂ, ਅੱਗੇ ਵੀ ਟੋਜਨ ਪਾ ਕੇ ਕੱਢਦੇ ਆ, ਅੱਗੇ ਵੀ ਟੋਜਨ ਪਾ ਕੇ ਕੱਢਦੇ ਆ।
ਤੇ ਦੋਸਤੋ, ਗੁੱਜਰ ਬਹੁਤ ਖਤਰਨਾਕ ਹੋਈ ਜਾਂਦੇ ਆ ਇਹ, ਇਹਨਾਂ ਨੂੰ ਥੈਂ ਨਾ ਦਵੋ।
ਸਟਾਰਟ ਨਹੀਂ ਹੁੰਦਾ ਇਹ।
ਇਹ ਚੋਰੀਆਂ ਕਰਨ ਲੱਗ ਗਏ ਆ, ਇਹ ਟਰੈਕਟਰ ਚੋਰੀ ਕਰਦੇ ਆ, ਮੱਝਾਂ ਚੋਰੀਆਂ ਕਰਦੇ ਆ ਇਹ।
ਹੈਂ? ਆਹੋ, ਆਹ ਹੀ ਆ ਸਾਲਾ ਜਿਹੜਾ ਮੇਰੇ ਵਾਲਾ ਟਰੈਕਟਰ ਵੀ ਚੱਕਿਆ ਇਹਨੇ।
ਤੇ ਦੋਸਤੋ, ਆਹ ਦੇਖੋ ਮੁੰਡਾ ਉਹ ਖੜਾ ਜਿਹੜਾ ਫੜਿਆ ਉਹ, ਇਹਨੇ ਦੱਸਿਆ ਵੀ ਚਾਲੀ ਟਰੈਕਟਰ ਚੋਰੀ ਕੀਤੇ ਹੋਏ ਆ ਅਸੀਂ।
ਹੈਗੀ ਆ।
ਇਹ ਗੁੱਜਰ ਆ ਦੋਸਤੋ ਇਹ।
ਮੈਂ ਕਿਹਾ ਠਹਿਰ, ਮੈਨੂੰ ਬਣਾ ਲੈਣ।
ਤੇ ਦੋਸਤੋ, ਇਹ ਕਠਾਰ ਪਿੰਡ ਦੀ ਵੀਡੀਓ ਆ ਤੇ ਇਹ ਜ਼ਿਮੀਂਦਾਰਾਂ ਦੇ ਘਰਾਂ 'ਚ ਖੜਾ ਕਰਦੇ ਸੀ, ਕਠਾਰ ਦੇ ਗੁੱਜਰ ਆ ਇਹ। ਤੇ ਦੋਸਤੋ, ਗਾਹਾਂ ਤੋਂ ਆਪਣਾ ਖਿਆਲ ਰੱਖੋ ਭਾਈ, ਗੁੱਜਰਾਂ ਨੂੰ ਆਪਣੇ ਲਾਗੇ ਨਾ ਲੱਗਣ ਦੇਵੋ। ਗੁੱਜਰਾਂ ਦੇ ਕੰਮ ਆ ਇਹ, ਗੁੱਜਰਾਂ ਨੇ ਚੋਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਇਹ। ਤੇ ਇਹਨਾਂ ਨੂੰ ਆਪਣੀਆਂ ਜ਼ਮੀਨਾਂ ਨਾ ਵੇਚੋ, ਨਾ ਰਹਿਣ ਨੂੰ ਥਾਂ ਦਿਓ ਇਹਨਾਂ ਨੂੰ। ਇਹ ਹੁਣ ਇਹ ਕੰਮ ਲੱਗ ਗਏ ਕਰਨ ਇਹ।
ਨਹੀਂ, ਅੱਗੇ ਵੀ ਟੋਜਨ ਪਾ ਕੇ ਕੱਢਦੇ ਆ, ਅੱਗੇ ਵੀ ਟੋਜਨ ਪਾ ਕੇ ਕੱਢਦੇ ਆ।
ਤੇ ਦੋਸਤੋ, ਫਿਰ ਬੇਨਤੀ ਕਰਦੇ ਹਾਂ ਤੁਹਾਨੂੰ ਕਿ ਆਪਣੇ ਸਮਾਨ ਦਾ ਭਾਈ ਖਿਆਲ ਰੱਖੋ ਤੇ ਗੁੱਜਰਾਂ ਨੂੰ ਆਪਣੇ ਲਾਗੇ ਨਾ ਲੱਗਣ ਦੇਵੋ।
ਸਟਾਰਟ ਨਹੀਂ ਹੁੰਦਾ ਇਹ।
ਇਹ ਗੁੱਜਰਾਂ ਦੇ ਕੰਮ ਆ, ਅੱਗੇ ਵੀ ਗੁੱਜਰ ਫੜ ਹੋਏ ਆ ਚੋਰੀਆਂ ਕਰਦੇ।
ਹੈਂ? ਆਹੋ, ਆਹ ਹੀ ਆ ਸਾਲਾ ਜਿਹੜਾ ਮੇਰੇ ਵਾਲਾ ਟਰੈਕਟਰ ਵੀ ਚੱਕਿਆ ਇਹਨੇ।
ਤੇ ਸਾਨੂੰ ਸ਼ੱਕ ਆ ਕਿ ਸਾਡੀਆਂ ਮੱਝਾਂ ਵੀ ਇਹਨਾਂ ਨੇ ਸ਼ਾਇਦ ਚੋਰੀ ਕੀਤੀਆਂ ਹੋਣ।
ਹੈਗੀ ਆ। ਮੈਂ ਕਿਹਾ ਠਹਿਰ, ਮੈਨੂੰ ਬਣਾ ਲੈਣ।
ਦੇਖੋ ਦੋਸਤੋ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ, ਦੱਸੋ ਤੁਹਾਡਾ ਕੀ ਵਿਚਾਰ ਆ ਗੁੱਜਰਾਂ ਬਾਰੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹਰ ਇੱਕ ਤੱਕ ਇਹ ਪਹੁੰਚ ਸਕੇ ਤੇ ਲੋਕ ਜਾਗਰੂਕ ਹੋ ਸਕਣ। ਠੀਕ ਹੈ। ਤੇ ਦੋਸਤੋ, ਅਸੀਂ ਪੁਲਿਸ ਕੰਪਲੇਂਟ ਕੀਤੀ ਹੋਈ ਆ ਤੇ ਪਾਂਸਟਾ ਪੁਲਿਸ ਚੌਂਕੀ 'ਚ ਆ, ਉਹਨਾਂ ਨੂੰ ਨੰਬਰ ਵੀ ਅਸੀਂ ਦਿੱਤੇ ਹੋਏ ਆ। ਤੇ ਜੇ ਪਤਾ ਲੱਗਦਾ ਪੁਲਿਸ ਨੂੰ ਜਾਂ ਕਿਸੇ ਨੂੰ, ਤਾਂ ਪੁਲਿਸ ਨਾਲ ਵਾਰਤਾ ਕਾਇਮ ਕਰੋ ਰਾਵਲਪਿੰਡੀ ਥਾਣੇ ਦੇ ਵਿੱਚ ਜਾਂ ਪਾਂਸਟਾ ਪੁਲਿਸ ਚੌਂਕੀ।
ਨਹੀਂ, ਇਹ ਅੱਗੇ ਵੀ ਟੋਜਨ ਪਾ ਕੇ ਕੱਢਦੇ ਆ, ਅੱਗੇ ਵੀ ਟੋਜਨ ਪਾ ਕੇ ਕੱਢਦੇ ਆ। ਇਹ ਸਾਲੀ
ਇੱਥੇ ਅਸੀਂ ਵੀ ਕੰਪਲੇਂਟ ਕੀਤੀ ਹੋਈ ਆ ਦੋਸਤੋ।
ਸਟਾਰਟ ਨਹੀਂ ਹੁੰਦਾ ਇਹ। ਹੈਂ? ਆਓ, ਆਹ ਹੀ ਆ ਸਾਲਾ ਜਿਹੜਾ ਮੇਰੇ ਵਾਲਾ ਟਰੈਕਟਰ ਵੀ ਚੱਕਿਆ ਇਹਨੇ।
ਵੀਡੀਓ ਐ ਵਿੱਚ ਤੇਰੀ ਉਹ ਦਾਲ ਮੁੰਡੇ ਦੂਜੇ ਨੂੰ।
ਹੈਗੀ ਆ। ਮੈਂ ਕਿਹਾ ਠਹਿਰ, ਮੈਨੂੰ ਬਣਾ ਲੈਣ ਦੇ।